ਦੋਸਤੋ, ਘੀਆ ਜਾਂ ਫਿਰ ਦੂਸਰਾ ਨਾਮ ਇਸ ਦਾ ਲੋਕੀ ਹੁੰਦਾ ਹੈ। ਇਹ ਤਰ ਅਤੇ ਠੰਡੀ ਮੰਨੀ ਜਾਂਦੀ ਹੈ ਅਤੇ ਦਿਮਾਗ ਦੀ ਗਰਮੀ ਨੂੰ ਦੂਰ ਕਰਦੀ ਹੈ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਘੀਆ ਦਾ ਸਵਾਦਿਸ਼ਟ ਹਲਵਾ ਬਣਾਉਣ ਦਾ ਤਰੀਕਾ ਵੇਖਾਂਗੇ। ਸਤਿ ਸ੍ਰੀ ਅਕਾਲ ਜੀ, Bai G Punjabi ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਸੋ ਦੋਸਤੋ, ਘੀਆ ਦਾ ਹਲਵਾ ਬਣਾਉਣ ਦਾ ਤਰੀਕਾ ਆਪਾਂ ਸਿੱਖਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਘੀਆ ਨੂੰ, ਕੱਚੀ ਘੀਆ ਨੂੰ ਕੱਦੂਕਸ ਕਰ ਲੈਣਾ ਹੈਗਾ। ਕੱਦੂਕਸ ਘੀਆ ਨੂੰ ਕਰਨ ਤੋਂ ਬਾਅਦ ਆਪਾਂ ਇੱਕ ਫਰਾਈ ਪੈਨ ਦੇ ਵਿੱਚ ਦੇਸੀ ਘਿਓ ਦੀ ਇੱਕ ਵੱਡੀ ਕੜਛੀ ਪਾਵਾਂਗੇ ਅਤੇ ਜਿਵੇਂ ਹੀ ਦੇਸੀ ਘਿਓ ਹਲਕਾ ਜਿਹਾ ਪਿਘਲ ਜਾਵੇਗਾ ਤਾਂ ਉਸ ਦੇ ਵਿੱਚ ਆਪਾਂ ਇਹ ਇਹ ਕੱਦੂਕਸ ਕੀਤੀ ਹੋਈ ਘੀਆ ਨੂੰ ਪਾ ਕੇ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਇਸ ਦਾ ਘੀਆ ਦਾ ਜੋ ਪਾਣੀ ਹੈਗਾ ਉਸ ਨੂੰ ਅਸੀਂ ਸੁਖਾ ਦੇਵਾਂਗੇ ਅਤੇ ਇਸ ਘੀ ਦੇ ਵਿੱਚ ਇਸ ਕੱਦੂਕਸ ਕੀਤੀ ਹੋਈ ਘੀਆ ਨੂੰ ਭੁੰਨਾਂਗੇ। ਦੋਸਤੋ, ਇਸ ਹਲਵੇ ਦੇ ਵਿੱਚ ਦੁੱਧ ਪਾਵਾਂਗੇ, ਬਦਾਮ ਦੀ ਗਿਰੀਆਂ ਪਾਵਾਂਗੇ, ਮਿੱਠਾ ਕਰਨ ਦੇ ਲਈ ਚੀਨੀ ਪਾਵਾਂਗੇ ਅਤੇ ਨਾਲ ਹੀ ਇੱਕ ਚਮਚਾ ਵੱਡਾ ਮਲਾਈ ਦਾ ਵੀ ਪਾਵਾਂਗੇ ਤਾਂ ਕਿ ਬਹੁਤ ਹੀ ਰਿਚ ਹਲਵਾ ਇਹ ਤਿਆਰ ਹੋ ਸਕੇ। ਹੁਣ ਜਦੋਂ ਤੱਕ ਘੀਆ ਚੰਗੀ ਤਰ੍ਹਾਂ ਭੁੰਨੀ ਜਾ ਰਹੀ, ਉਦੋਂ ਤੱਕ ਅਸੀਂ ਬਦਾਮ ਦੀ ਗਿਰੀਆਂ ਨੂੰ ਕੁੱਟ ਲਵਾਂਗੇ। ਮੋਟਾ ਮੋਟਾ ਹੀ ਰੱਖਾਂਗੇ ਕਿਉਂਕਿ ਹਲਵੇ ਦੇ ਵਿੱਚ ਜਦੋਂ ਬਦਾਮ ਦੀ ਗਿਰੀ ਮੂੰਹ ਦੇ ਵਿੱਚ ਆਵੇਗੀ ਤਾਂ ਟੇਸਟ ਬਹੁਤ ਵਧੀਆ ਲੱਗੇਗਾ। ਤੁਸੀਂ ਕਾਜੂ ਦਾ ਪ੍ਰਯੋਗ ਵੀ ਇਸ ਦੇ ਨਾਲ ਕਰ ਸਕਦੇ ਹੋ, ਲੇਕਿਨ ਅਸੀਂ ਇਕੱਲੇ ਬਦਾਮਾਂ ਨੂੰ ਕੁੱਟ ਕੇ ਹੁਣ ਸਭ ਤੋਂ ਪਹਿਲਾਂ ਇੱਕ ਕੌਲੀ ਦੇ ਵਿੱਚ ਕੱਢ ਲਿਆ ਹੈ। ਦੋਸਤੋ, ਸਾਡੇ ਕੋਲ ਮਲਾਈ ਤਿਆਰ ਹੈ, ਦੁੱਧ ਦਾ ਗਲਾਸ ਵੀ ਤਿਆਰ ਹੈ ਅਤੇ ਚੀਨੀ ਵਾਲੀ ਕੌਲੀ ਦੇ ਵਿੱਚ ਅਸੀਂ ਬਦਾਮ ਦੀ ਗਿਰੀਆਂ ਵੀ ਪਾ ਚੁੱਕੇ ਹਾਂ। ਇਹ ਇਸ ਕੌਲੀ ਦੇ ਵਿੱਚ ਚੀਨੀ ਅਤੇ ਬਦਾਮ ਦੀ ਗਿਰੀਆਂ ਮੌਜੂਦ ਨੇ ਅਤੇ ਦੂਜੇ ਪਾਸੇ ਫਰਾਈ ਪੈਨ ਦੇ ਵਿੱਚ ਘੀਆ ਚੰਗੀ ਤਰ੍ਹਾਂ ਭੁੰਨ ਹੋ ਚੁੱਕੀ ਹੈ। ਹੁਣ ਇੱਕ ਗਲਾਸ ਦੁੱਧ ਦਾ ਪਾਵਾਂਗੇ ਅਸੀਂ ਫਰਾਈ ਪੈਨ ਦੇ ਵਿੱਚ ਅਤੇ ਇਸ ਭੁੰਨੀ ਹੋਈ ਘੀਆ ਨੂੰ ਲਗਾਤਾਰ ਆਂਚ ਦੇ ਉੱਪਰ ਹਿਲਾ ਕੇ ਇਸ ਨੂੰ ਹਿਲਾਉਂਦੇ ਰਹਾਂਗੇ ਤਾਂ ਕਿ ਦੁੱਧ ਥੋੜ੍ਹਾ ਥੋੜ੍ਹਾ ਘਟਣ ਲੱਗ ਜਾਵੇ। ਜਦੋਂ ਦੁੱਧ ਥੋੜ੍ਹਾ ਜਿਹਾ ਘੱਟ ਜਾਵੇਗਾ ਤਾਂ ਉਸ ਤੋਂ ਬਾਅਦ ਇਸ ਦੇ ਵਿੱਚ ਇੱਕ ਮਲਾਈ ਦਾ ਵੱਡਾ ਚਮਚ ਵੀ ਪਾ ਦੇਵਾਂਗੇ ਅਤੇ ਲਗਾਤਾਰ ਹਿਲਾ ਕੇ ਫਿਰ ਇਸ ਮਲਾਈ ਨੂੰ ਅਤੇ ਦੁੱਧ ਨੂੰ ਗਰਮ ਹੋਣ ਲਈ ਘੀਆ ਨੂੰ ਪਕਾਵਾਂਗੇ ਤਾਂ ਕਿ ਦੁੱਧ ਮਲਾਈ ਘੀਆ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇ। ਇਸ ਵੇਲੇ ਘੀਆ ਦੇ ਵਿੱਚ ਦੁੱਧ ਅਤੇ ਮਲਾਈ ਰਚ ਚੁੱਕੀ ਹੈ ਅਤੇ ਦੁੱਧ ਦਾ ਸਾਰਾ ਪਾਣੀ ਖਤਮ ਹੋ ਗਿਆ ਹੈ, ਤਾਂ ਇਸ ਵਕਤ ਅਸੀਂ ਚੀਨੀ ਅਤੇ ਬਦਾਮ ਦੀ ਗਿਰੀਆਂ ਪਾ ਦੇਵਾਂਗੇ ਅਤੇ ਫਿਰ ਲਗਾਤਾਰ ਹਿਲਾ ਕੇ ਇੱਕ ਵਾਰੀ ਫਿਰ ਘੀਆ ਨੂੰ ਭੁੰਨਾਂਗੇ ਤਾਂ ਕਿ ਚੰਗੀ ਤਰ੍ਹਾਂ ਨਾਲ ਜੋ ਮਿੱਠਾ ਹੈਗਾ, ਚੀਨੀ ਹੈਗੀ, ਉਹ ਰਲ ਜਾਵੇ ਅਤੇ ਬਦਾਮ ਦੀ ਗਿਰੀਆਂ ਨੂੰ ਵੀ ਹਲਕਾ ਹਲਕਾ ਸੇਕ ਲੱਗ ਜਾਵੇ। ਸੋ ਜੀ, ਚੀਨੀ ਨੇ ਵੀ ਘੀਆ ਦੇ ਵਿੱਚ ਪਾਣੀ ਛੱਡ ਦਿੱਤਾ ਹੈ ਅਤੇ ਹੁਣ ਇਸ ਪਾਣੀ ਨੂੰ ਇੱਕ ਵਾਰੀ ਫੇਰ ਤੋਂ ਸੁਕਾਉਣਾ ਪਵੇਗਾ। ਕਰਨਾ ਕੀ ਪਵੇਗਾ, ਲਗਾਤਾਰ ਸਾਨੂੰ ਕੜਛੀ ਹਿਲਾਉਂਦੇ ਰਹਿਣਾ ਪਵੇਗਾ ਜਦੋਂ ਤੱਕ ਇਹ ਘੀਆ ਦਾ ਪਾਣੀ ਬਿਲਕੁਲ ਸੁੱਕ ਨਾ ਜਾਵੇ ਅਤੇ ਘੀਆ ਹਲਕੀ ਬਰਾਊਨ ਨਾ ਹੋ ਜਾਵੇ। ਸੋ ਤੁਸ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਕਿ ਘੀਆ ਦਾ ਪਾਣੀ ਬਿਲਕੁਲ ਸੁੱਕ ਚੁੱਕਾ ਹੈ ਅਤੇ ਹਲਵਾ, ਸਵਾਦਿਸ਼ਟ ਹਲਵਾ ਤਿਆਰ ਹੋ ਚੁੱਕਾ ਹੈ ਅਤੇ ਹਲਕਾ ਬਰਾਊਨ ਰੰਗ ਵੀ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸਾਹਮਣੇ ਆ ਚੁੱਕਾ ਹੈ। ਸੋ ਜੀ, ਇਹ ਘੀਆ ਦਾ ਹਲਵਾ ਬਿਲਕੁਲ ਤਿਆਰ ਹੋ ਚੁੱਕਾ ਹੈ। ਆਪ ਖਾਓ, ਮਹਿਮਾਨਾਂ ਨੂੰ ਖਿਲਾਓ, ਆਪਣੇ ਪਰਿਵਾਰ ਨੂੰ ਖਿਲਾਓ, ਹੱਸਦੇ ਵਸਦੇ ਰਹੋ, ਸੁਖੀ ਰਹੋ, Bai G Punjabi ਨੂੰ ਦੇਖਦੇ ਰਹੋ ਅਤੇ ਜੇਕਰ ਤੁਸੀਂ Bai G Punjabi ਤੇ ਪਹਿਲੀ ਵਾਰ ਆਏ ਹੋ ਤਾਂ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ, ਕਮੈਂਟ ਕਰਨਾ ਵੀ ਨਾ ਭੁੱਲਿਓ ਕਿ ਤੁਹਾਨੂੰ ਇਹ recipe ਕਿਵੇਂ ਦੀ ਲੱਗੀ ਹੈਗੀ ਹੈ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ Bai G Punjabi. ਧੰਨਵਾਦ ਜੀ।